ਦੇਖੋ, ਇਲੈਕਸ਼ਨ ਸਿਆਸੀ ਪਾਰਟੀਆਂ ਵਾਸਤੇ ਸਾਰੇ ਜ਼ਰੂਰੀ ਹੁੰਦੇ ਆ, ਚਾਹੇ ਜਨਰਲ ਇਲੈਕਸ਼ਨ ਹੋਣ, ਚਾਹੇ ਕੋਈ ਜ਼ਿਮਨੀ ਚੋਣ ਹੋਵੇ। ਅਸੀਂ ਸਰਦਾਰ ਮਨਦੀਪ ਸਿੰਘ ਹੈ, ਉਹਦੀ ਅਸੀਂ ਜਿਹੜੀ ਹੈ ਖੁੱਲ੍ਹ ਕੇ ਸਪੋਰਟ ਕਰ ਰਹੇ ਹਾਂ ਔਰ ਸਾਨੂੰ ਉਮੀਦ ਹੈ ਕਿ ਸਾਡਾ ਜਿਹੜਾ ਕੈਂਡੀਡੇਟ ਹੈ, ਇਹ ਵੱਡੇ ਫਰਕ ਦੇ ਨਾਲ, ਜਿਹੜਾ ਵੱਡੇ ਮਾਰਜਨ ਦੇ ਨਾਲ ਜਿਹੜਾ ਹੈ ਉਹ ਜਿੱਤ ਹਾਸਲ ਕਰੇਗਾ। ਇਸ ਵਕਤ ਜਿੰਨੀਆਂ ਵੀ ਪਾਰਟੀਆਂ ਸਾਰੀਆਂ ਜਿਹੜੀਆਂ ਹੈ, ਇਹ ਮੁੱਦਾ ਲੈਸ ਹੋ ਚੁੱਕੀਆਂ ਨੇ। ਪਹਿਲੀਆਂ ਜਿਹੜੀਆਂ ਸਰਕਾਰਾਂ ਚਲਾ ਚੁੱਕੀਆਂ ਪਾਰਟੀਆਂ, ਉਹਨਾਂ ਨੇ ਪੰਜਾਬ ਲਈ ਕੋਈ ਵੀ ਜਿਹੜਾ ਹੈ ਉਹ ਬਿਹਤਰੀਨ ਜਿਹੜਾ ਹੈ ਉਹ ਕੰਮ ਨਹੀਂ ਕੀਤਾ। ਤੇ ਜਿਹੜੀ ਹੁਣ ਮੌਜੂਦਾ ਸਰਕਾਰ ਹੈ, ਜਿਹੜੀ ਚਾਰ ਸਾਲ ਤੋਂ ਚੱਲ ਰਹੀ ਹੈ, ਇਸ ਚਾਰ ਸਾਲ ਤੋਂ ਚੱਲ ਰਹੀ ਸਰਕਾਰ ਨੇ ਵੀ ਜਿਹੜਾ ਹੈ ਉਹ ਕੋਈ ਬਹੁਤਾ ਆਪਣਾ ਜਿਹੜਾ ਰੋਲ ਜਿਹੜਾ ਹੈ ਡਿਵੈਲਪਮੈਂਟ ਲਈ ਜਾਂ ਹੋਰ ਲਈ ਕੋਈ ਜਿਹੜਾ ਹੈ ਉਹ ਬਹੁਤਾ ਅਦਾ ਨਹੀਂ ਕੀਤਾ। ਸਗੋਂ ਇਹ ਸਰਕਾਰ ਦੇ ਵਿੱਚ ਲਾਅ ਐਂਡ ਆਰਡਰ ਦੀ ਵਿਵਸਥਾ ਜਿਹੜੀ ਹੈ ਬਹੁਤ ਬੁਰੀ ਤਰ੍ਹਾਂ ਜਿਹੜੀ ਹੈ ਫੇਲ ਹੋਈ ਹੈ।
ਪੰਥਕ ਮੁੱਦੇ ਪਹਿਲਾਂ ਆ ਰਹੇ ਨੇ ਕਿ ਤੁਹਾਡੇ ਕਿ ਸਿਆਸੀ ਜਿਹੜੇ ਮੁੱਦਿਆਂ ਦੇ ਉੱਤੇ ਬਾਕੀ ਪਾਰਟੀਆਂ ਲੜ ਰਹੀਆਂ, ਤੁਸੀਂ ਉਹਨਾਂ ਨੂੰ ਚੈਲੰਜ ਕਰ ਰਹੇ ਹੋ?
ਪੰਥਕ ਮੁੱਦੇ ਜਿਹੜੇ ਨੇ ਨਾ ਬਹੁਤੇ ਜਿਹੜੀ ਹੈ ਉਹ ਸਿਆਸਤ ਨਾਲ ਹੀ ਸੰਬੰਧ ਰੱਖਦੇ ਆ। ਜਿਵੇਂ ਪਾਣੀਆਂ ਦਾ ਮਸਲਾ ਹੈਗਾ, ਇਹ ਬਣਾਇਆ ਤਾਂ ਪੰਥਕ ਮੁੱਦਾ ਗਿਆ, ਲੇਕਿਨ ਪੰਜਾਬ ਦਾ ਮੁੱਦਾ, ਸਟੇਟ ਦਾ ਮੁੱਦਾ ਹੈ। ਤੁਸੀਂ ਦੇਖੋ, ਅੱਜ ਪੰਜਾਬ ਪੁਨਰਗਠਨ ਹੋਇਆ ਸੀ ਅੱਜ ਦੇ ਦਿਨ ਪੰਜਾਬ ਦਾ, ਤੇ ਕਿੱਡੀ ਹੈਰਾਨੀ ਦੀ ਗੱਲ ਹੈ ਕਿ ਅੱਜ ਦੇ ਦਿਨ ਹੀ ਜਿਹੜੀ ਹੈ ਚੰਡੀਗੜ੍ਹ ਦੇ ਵਿੱਚ ਉਹ ਸੈਨੇਟ ਜਿਹੜੀ ਹੈ ਉਹ ਖਤਮ ਹੀ ਕਰ ਦਿੱਤੀ ਹੈ ਸਰਕਾਰ ਨੇ। ਇੱਕ ਕਿਸਮ ਦਾ ਸਿੱਧਾ ਜਿਹੜਾ ਹੈ ਕੇਂਦਰ ਸਰਕਾਰ ਨੇ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਉੱਤੇ ਆਪਣਾ ਕੰਟਰੋਲ ਕਰ ਰਿਹਾ। ਕਿੱਡੀ ਕਮਾਲ ਦੀ ਗੱਲ ਹੈ ਕਿ ਪੰਜਾਬ ਇੱਕ ਇੰਪੋਰਟੈਂਟ ਸਟੇਟ ਹੈ, ਉੱਨੀ ਸੌ ਸੰਤਾਲੀ ਤੋਂ ਪਹਿਲਾਂ ਵੀ ਇੰਪੋਰਟੈਂਟ ਸਟੇਟ ਸੀ, ਅੱਜ ਵੀ ਇੰਪੋਰਟੈਂਟ ਸਟੇਟ ਹੈ। ਔਰ ਸੈਂਟਰ ਗਵਰਨਮੈਂਟ ਨੇ, ਚਾਹੇ ਉਹ congress ਦੀ ਹੈ ਚਾਹੇ bjp ਦੀ, ਉਹਨੇ ਪੰਜਾਬ ਨੂੰ ਰਾਜਧਾਨੀ ਦੇਣਾ ਗਵਾਰਾ ਹੀ ਨਹੀਂ ਸਮਝਿਆ ਕਿ ਇਹਦੀ ਇੱਕ ਰਾਜਧਾਨੀ ਆਪਣੀ ਹੋਣੀ ਚਾਹੀਦੀ ਹੈ। ਤਾਂ ਮੈਂ ਸਮਝਦਾ ਕਿ ਇਹ ਸਿਰਫ ਇਸ ਕਰਕੇ ਪੰਜਾਬ ਨਾਲ ਪਾਰਸ਼ੈਲਿਟੀ ਕੀਤੀ ਜਾਂਦੀ ਹੈ ਕਿਉਂਕਿ ਇੱਥੇ ਸਿੱਖ ਜਿਹੜੇ ਆ ਉਹ ਡੋਮੀਨੇਟ ਕਰ ਰਹੇ ਆ, ਤਾਂ ਇੱਕ ਕਿਸਮ ਦਾ ਸਿੱਖਾਂ ਨੂੰ ਟਾਰਗੇਟ ਕੀਤਾ ਜਾ ਰਿਹਾ ਪੰਜਾਬ ਨਾਲ ਵਿਤਕਰਾ ਕਰਕੇ। ਦੇਖੋ, ਲਾਅ ਐਂਡ ਆਰਡਰ ਜਿਹੜਾ ਹੈਗਾ ਉਹ ਤਾਂ ਚਰਮਰਾਇਆ ਹੋਇਆ। ਇੱਕ ਅੰਕੜੇ ਦੇ ਮੁਤਾਬਕ ਪੰਜਾਬ ਦੇ ਵਿੱਚ ਪੰਜ ਸੌ ਦੇ ਕਰੀਬ ਗੈਂਗਸ ਗਰੁੱਪ ਜਿਹੜੇ ਆ ਉਹ ਚੱਲ ਰਹੇ ਆ ਜੀ ਇਸ ਵਕਤ, ਤੇ ਪੱਚੀ ਸੌ ਤੋਂ ਲੈ ਕੇ ਤਿੰਨ ਹਜ਼ਾਰ ਦੇ ਕਰੀਬ ਸਾਡਾ ਨੌਜਵਾਨ ਜਿਹੜਾ ਹੈ ਉਹ ਇਸ ਤਰ੍ਹਾਂ ਦੀਆਂ ਗਤੀਵਿਧੀਆਂ ਦੇ ਨਾਲ ਜੁੜਿਆ ਹੋਇਆ ਹੈ। ਔਰ ਇਹ ਪੰਜਾਬ ਲਈ ਬਰਬਾਦੀ ਦੇ ਸੰਕੇਤ ਹੈ। ਔਰ ਇਹ ਜਿਹੜਾ ਗੈਂਗਸਟਰਵਾਦ ਪੰਜਾਬ ਦੇ ਵਿੱਚ ਪੈਦਾ ਹੋਇਆ, ਇਹ ਸਰਕਾਰੀ ਸਰਪ੍ਰਸਤੀ ਹੇਠ ਹੋਇਆ। ਸਿਆਸੀ ਪਾਰਟੀਆਂ ਜਿਹੜੀਆਂ ਇਸ ਗੈਂਗਾਵਾਸ ਗੈਂਗਸਟਰਵਾਦ ਨੂੰ ਉਭਾਰਨ ਦੇ ਵਿੱਚ ਬਹੁਤ ਵੱਡਾ ਜਿਹੜਾ ਇਹਨਾਂ ਨੇ ਰੋਲ ਅਦਾ ਕੀਤਾ ਹੈ। ਪੰਜਾਬ ਦਾ ਕਚੂਮਰ ਕੱਢਣ ਦੇ ਵਿੱਚ ਇਹਨਾਂ ਸਿਆਸੀ ਪਾਰਟੀਆਂ ਨੇ ਬਹੁਤ ਵੱਡਾ ਆਪਣਾ ਜਿਹੜਾ ਰੋਲ ਅਦਾ ਕੀਤਾ ਹੈ।
ਤੁਸੀਂ ਵੇਖ ਰਹੇ ਹੋ Punjab Tak ਤੇ ਇਸ ਵੇਲੇ ਤਰਨਤਾਰਨ ਪਹੁੰਚੇ ਹੋਏ ਹਾਂ, ਜਿੱਥੇ ਦਾ ਸਿਆਸੀ ਅਖਾੜਾ ਪੂਰੀ ਤਰ੍ਹਾਂ ਭਖਿਆ ਹੋਇਆ ਹੈ ਤੇ ਲਗਾਤਾਰ ਹਰ ਪਾਰਟੀ ਆਪਣੇ ਉਮੀਦਵਾਰ ਦੇ ਲਈ ਵੱਧ ਚੜ੍ਹ ਕੇ ਚੋਣ ਪ੍ਰਚਾਰ ਕਰ ਰਹੀ ਹੈ ਤਾਂ ਕਿ ਉਹਨਾਂ ਵੱਲੋਂ ਇਹ ਵਾਲੀ ਸੀਟ ਜਿੱਤੀ ਜਾਵੇ। ਤੇ ਮੇਰੇ ਨਾਲ ਨੇ ਹਰਪ੍ਰੀਤ ਸਿੰਘ ਜੀ ਨੇ ਤੇ ਨਾਲ ਛੋਟੇਪੁਰ ਸਾਹਿਬ ਵੀ ਨੇ, ਤੇ ਇਹਨਾਂ ਗੱਲਬਾਤ ਕਰਦੇ ਹਾਂ ਕਿਵੇਂ ਦਾ ਪ੍ਰਚਾਰ ਚੱਲ ਰਿਹਾ ਹੈ ਤੇ ਕਿਵੇਂ ਦੀ ਚੋਣ ਰਣਨੀਤੀ ਰਹਿ ਰਹੀ ਹੈ। ਸਵਾਗਤ ਹੈ ਸਰ ਤੁਹਾਡਾ ਬਹੁਤ ਬਹੁਤ। ਤੇ ਰਖੜਾ ਸਾਹਿਬ ਵੀ ਸਾਡੇ ਨਾਲ ਮੌਜੂਦ ਨੇ, ਅਸੀਂ ਇਕੱਠੇ ਹੀ ਇੱਕ ਵੱਡਾ INTERVIEW ਕਰ ਲੈਣਾ ਫਿਰ ਮੈਂ ਸਾਰਿਆਂ ਨਾਲ। ਸਰ, ਕਿਵੇਂ ਵੇਖ ਰਹੇ ਹੋ ਤੁਸੀਂ ਇਸ ਵਾਰ ਦੀ ਇਲੈਕਸ਼ਨ ਨੂੰ ਤੇ ਇਹ ਕਿੰਨੀ ਜ਼ਰੂਰੀ ਹੈ ਤੁਹਾਡੇ ਲਈ ਵੀ, ਤੇ ਤਰਨ ਤਾਰਨ ਦਾ ਜਿਹੜਾ ਇਸ ਵਾਰ ਦਾ ਇਲੈਕਸ਼ਨ ਹੈ ਉਹ ਆਉਣ ਵਾਲੀ ਦੋ ਹਜ਼ਾਰ ਸਤਾਈ ਤੈਅ ਕਰੇਗਾ?
ਦੇਖੋ, ਇਲੈਕਸ਼ਨ ਸਿਆਸੀ ਪਾਰਟੀਆਂ ਵਾਸਤੇ ਸਾਰੇ ਜ਼ਰੂਰੀ ਹੁੰਦੇ ਆ, ਚਾਹੇ ਜਨਰਲ ਇਲੈਕਸ਼ਨ ਹੋਣ, ਚਾਹੇ ਕੋਈ ਜ਼ਿਮਨੀ ਚੋਣ ਹੋਵੇ। ਅਸੀਂ ਸਰਦਾਰ ਮਨਦੀਪ ਸਿੰਘ ਹੈ, ਉਹਦੀ ਅਸੀਂ ਜਿਹੜੀ ਹੈ ਖੁੱਲ੍ਹ ਕੇ ਸਪੋਰਟ ਕਰ ਰਹੇ ਹਾਂ ਔਰ ਸਾਨੂੰ ਉਮੀਦ ਹੈ ਕਿ ਸਾਡਾ ਜਿਹੜਾ ਕੈਂਡੀਡੇਟ ਹੈ ਇਹ ਵੱਡੇ ਫਰਕ ਦੇ ਨਾਲ ਜਿਹੜਾ ਵੱਡੇ ਮਾਰਜਨ ਦੇ ਨਾਲ ਜਿਹੜਾ ਹੈ ਉਹ ਜਿੱਤ ਹਾਸਲ ਕਰੇਗਾ। ਇਸ ਵਕਤ ਜਿੰਨੀਆਂ ਵੀ ਪਾਰਟੀਆਂ ਸਾਰੀਆਂ ਜਿਹੜੀਆਂ ਹੈ ਇਹ ਮੁੱਦਾ ਲੈਸ ਹੋ ਚੁੱਕੀਆਂ ਨੇ। ਪਹਿਲੀਆਂ ਜਿਹੜੀਆਂ ਸਰਕਾਰਾਂ ਚਲਾ ਚੁੱਕੀਆਂ ਪਾਰਟੀਆਂ, ਉਹਨਾਂ ਨੇ ਪੰਜਾਬ ਲਈ ਕੋਈ ਵੀ ਜਿਹੜਾ ਹੈ ਉਹ ਬਿਹਤਰੀਨ ਜਿਹੜਾ ਹੈ ਕੋਈ ਕੰਮ ਨਹੀਂ ਕੀਤਾ ਗਾ। ਅਤੇ ਜਿਹੜੀ ਹੁਣ ਮੌਜੂਦਾ ਸਰਕਾਰ ਹੈ, ਜਿਹੜੀ ਚਾਰ ਸਾਲ ਤੋਂ ਚੱਲ ਰਹੀ ਹੈ, ਇਸ ਚਾਰ ਸਾਲ ਤੋਂ ਚੱਲ ਰਹੀ ਸਰਕਾਰ ਨੇ ਵੀ ਜਿਹੜਾ ਹੈ ਉਹ ਕੋਈ ਬਹੁਤਾ ਆਪਣਾ ਜਿਹੜਾ ਰੋਲ ਜਿਹੜਾ ਹੈ ਡਿਵੈਲਪਮੈਂਟ ਲਈ ਜਾਂ ਹੋਰ ਲਈ ਕੋਈ ਜਿਹੜਾ ਹੈ ਉਹ ਬਹੁਤਾ ਅਦਾ ਨਹੀਂ ਕੀਤਾ। ਸਗੋਂ ਇਹ ਸਰਕਾਰ ਦੇ ਵਿੱਚ ਲਾਅ ਐਂਡ ਆਰਡਰ ਦੀ ਵਿਵਸਥਾ ਜਿਹੜੀ ਹੈ ਬਹੁਤ ਬੁਰੀ ਤਰ੍ਹਾਂ ਜਿਹੜੀ ਹੈ ਫੇਲ ਹੋਈ ਹੈ। ਲੋਕਾਂ ਦਾ ਕਚੂਮਰ ਨਿਕਲ ਗਿਆ, ਫਿਰੌਤੀਆਂ ਮੰਗਣ ਵਾਲਿਆਂ ਦਾ ਜਿਹੜਾ ਹੜ੍ਹ ਲੱਗਿਆ ਹੋਇਆ, ਕੋਈ ਜ਼ਮੀਨ ਵੇਚਦਾ ਉਹਦੇ ਤੋਂ ਫਿਰੌਤੀ ਮੰਗੀ ਜਾਂਦੀ ਹੈ, ਕੋਈ ਖਰੀਦਦਾ ਉਹਦੇ ਤੋਂ ਫਿਰੌਤੀ ਮੰਗੀ ਜਾਂਦੀ ਹੈ। ਮਤਲਬ ਇਹ ਇਹ ਐਸੇ ਮਾਹੌਲ ਦੇ ਵਿੱਚ ਪੰਜਾਬ ਨੂੰ ਇੱਕ ਮਜ਼ਬੂਤ ਔਰ ਖੇਤਰੀ ਪਾਰਟੀ ਦੀ ਜਿਹੜੀ ਆ ਗੌਰਮੈਂਟ ਚਾਹੀਦੀ ਹੈ। ਅਸੀਂ ਕੋਸ਼ਿਸ਼ ਕਰ ਰਹੇ ਹਾਂ, ਪੁਨਰ ਸੁਰਜੀਤ ਸ਼੍ਰੋਮਣੀ ਅਕਾਲੀ ਦਲ ਨੂੰ ਕਰਨ ਤੋਂ ਬਾਅਦ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਅਸੀਂ ਇੱਕ ਐਸੀ ਮਜ਼ਬੂਤ ਗੌਰਮੈਂਟ ਪੰਜਾਬ ਨੂੰ ਦਈਏ ਜਿਹੜੀ ਪੰਜਾਬ ਨੂੰ ਇੱਕ ਨਵੀਂ ਦਿਸ਼ਾ ਔਰ ਦਸ਼ਾ ਜਿਹੜੀ ਆ ਉਹ ਦੇ ਸਕੇ।
ਤੇ ਦੇਖਿਆ ਜਾਵੇ ਜੇ ਹੁਣ ਇਸ ਇਲੈਕਸ਼ਨ ਦੇ ਵਿੱਚ ਪੰਥਕ ਮੁੱਦੇ ਪਹਿਲਾਂ ਆ ਰਹੇ ਨੇ ਕਿ ਤੁਹਾਡੇ ਕਿ ਸਿਆਸੀ ਜਿਹੜੇ ਮੁੱਦਿਆਂ ਦੇ ਉੱਤੇ ਬਾਕੀ ਪਾਰਟੀਆਂ ਲੜ ਰਹੀਆਂ, ਤੁਸੀਂ ਉਹਨਾਂ ਨੂੰ ਚੈਲੰਜ ਕਰ ਰਹੇ ਹੋ?
ਪੰਥਕ ਮੁੱਦੇ ਜਿਹੜੇ ਨੇ ਨਾ ਬਹੁਤੇ ਜਿਹੜੀ ਆ ਉਹ ਸਿਆਸਤ ਨਾਲ ਹੀ ਸੰਬੰਧ ਰੱਖਦੇ ਆ। ਜਿਵੇਂ ਪਾਣੀਆਂ ਦਾ ਮਸਲਾ ਹੈਗਾ, ਇਹ ਬਣਾਇਆ ਤਾਂ ਪੰਥਕ ਮੁੱਦਾ ਗਿਆ, ਲੇਕਿਨ ਪੰਜਾਬ ਦਾ ਮੁੱਦਾ, ਸਟੇਟ ਦਾ ਮੁੱਦਾ ਹੈ। ਤੁਸੀਂ ਦੇਖੋ ਅੱਜ ਪੰਜਾਬ ਪੁਨਰਗਠਨ ਹੋਇਆ ਸੀ ਅੱਜ ਦੇ ਦਿਨ ਪੰਜਾਬ ਦਾ, ਤੇ ਕਿੱਡੀ ਹੈਰਾਨੀ ਦੀ ਗੱਲ ਹੈ ਕਿ ਅੱਜ ਦੇ ਦਿਨ ਹੀ ਜਿਹੜੀ ਹੈ ਚੰਡੀਗੜ੍ਹ ਦੇ ਵਿੱਚ ਉਹ ਸੈਨੇਟ ਜਿਹੜੀ ਹੈ ਉਹ ਖਤਮ ਹੀ ਕਰ ਦਿੱਤੀ ਹੈ ਸਰਕਾਰ ਨੇ। ਇੱਕ ਕਿਸਮ ਦਾ ਸਿੱਧਾ ਜਿਹੜਾ ਹੈ ਕੇਂਦਰ ਸਰਕਾਰ ਨੇ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਉੱਤੇ ਆਪਣਾ ਕੰਟਰੋਲ ਕਰ ਰਿਹਾ। ਕਿਤੇ ਹਰ ਰਾਜ ਜਿਹੜਾ ਹੈਗਾ ਉਹ ਆਪਣੇ ਆਪਣੇ ਜਿਹੜੇ ਹੈ ਖੇਤਰੀ ਜਿਹੜੇ ਮੁੱਦੇ ਹੈ ਉਹਨਾਂ ਨੂੰ ਉਭਾਰਨ ਦੇ ਲਈ, ਉਹ ਖੇਤਰੀ ਆਪਣੇ ਜਿਹੜੇ ਸਰੋਤ ਹੈ ਉਹਨਾਂ ਨੂੰ ਬਚਾਉਣ ਦੇ ਲਈ ਯਤਨ ਕਰ ਰਿਹਾ ਹੈ, ਆਪਣੀਆਂ ਅਦਾਰਿਆਂ ਨੂੰ ਬਚਾਉਣ ਦੇ ਲਈ ਯਤਨ ਕਰ ਰਿਹਾ ਹੈ। ਔਰ ਉੱਨੀ ਸੌ ਛਿਆਹਠ, ਇੱਕ ਨਵੰਬਰ ਉੱਨੀ ਸੌ ਛਿਆਹਠ ਨੂੰ ਪੰਜਾਬੀ ਸੂਬਾ ਬਣਿਆ ਸੀ ਔਰ ਅੱਜ ਦੇ ਦਿਨ ਜਿਹੜਾ ਉੱਨੀ ਸੌ ਛਿਆਹਠ ਦੇ ਵਿੱਚ ਜਿਹੜਾ ਸਾਨੂੰ ਪੰਜਾਬ ਦਿੱਤਾ ਸੀ ਉਹਨੂੰ ਵੀ ਜਿਹੜਾ ਪੂਰੀ ਤੌਰ ਦੇ ਉੱਤੇ ਜਿਹੜਾ ਅਧਿਕਾਰ ਨਹੀਂ ਦਿੱਤੇ ਗਏ, ਉਹਨਾਂ ਦੇ ਕੁਦਰਤੀ ਵਸੀਲੇ ਖੋਹ ਲਏ ਗਏ ਹੈ, ਉਹਨਾਂ ਦੀਆਂ ਯੂਨੀਵਰਸਿਟੀਆਂ ਦੇ ਉੱਤੇ ਕਬਜ਼ੇ ਕੀਤੇ ਜਾ ਰਹੇ ਹੈ, ਉਹਨਾਂ ਦੀ ਕੇਂਦਰੀ ਰਾਜਧਾਨੀ ਜਿਹੜੀ ਹੈ ਅਜੇ ਤੱਕ ਉਹਨਾਂ ਨੂੰ ਪ੍ਰਾਪਤ ਹੀ ਨਹੀਂ ਹੋਈ ਹੈ, ਜਿਹੜੀ ਕੈਪੀਟਲ ਜਿਹੜੀ ਹੈ ਸਟੇਟ ਦੀ ਹੋਣੀ ਚਾਹੀਦੀ ਹੈ। ਕਿੱਡੀ ਕਮਾਲ ਦੀ ਗੱਲ ਹੈ ਕਿ ਪੰਜਾਬ ਇੱਕ ਇੰਪੋਰਟੈਂਟ ਸਟੇਟ ਹੈ, ਉੱਨੀ ਸੌ ਸੰਤਾਲੀ ਤੋਂ ਪਹਿਲਾਂ ਵੀ ਇੰਪੋਰਟੈਂਟ ਸਟੇਟ ਸੀ, ਅੱਜ ਵੀ ਇੰਪੋਰਟੈਂਟ ਸਟੇਟ ਹੈ। ਔਰ ਸੈਂਟਰ ਗਵਰਨਮੈਂਟ ਨੇ, ਚਾਹੇ ਉਹ congress ਦੀ ਹੈ ਚਾਹੇ bjp ਦੀ, ਉਹਨੇ ਪੰਜਾਬ ਨੂੰ ਰਾਜਧਾਨੀ ਦੇਣਾ ਗਵਾਰਾ ਹੀ ਨਹੀਂ ਸਮਝਿਆ।
ਕਿ ਇਹਦੀ ਇੱਕ ਰਾਜਧਾਨੀ ਆਪਣੀ ਹੋਣੀ ਚਾਹੀਦੀ ਹੈ। ਤਾਂ ਮੈਂ ਸਮਝਦਾ ਕਿ ਇਹ ਸਿਰਫ ਇਸ ਕਰਕੇ ਪੰਜਾਬ ਨਾਲ ਪਾਰਸ਼ੈਲਿਟੀ ਕੀਤੀ ਜਾਂਦੀ ਹੈ ਕਿਉਂਕਿ ਇੱਥੇ ਸਿੱਖ ਜਿਹੜੇ ਆ ਉਹ ਡੋਮੀਨੇਟ ਕਰ ਰਹੇ ਆ, ਤਾਂ ਇੱਕ ਕਿਸਮ ਦਾ ਸਿੱਖਾਂ ਨੂੰ ਟਾਰਗੇਟ ਕੀਤਾ ਜਾ ਰਿਹਾ ਪੰਜਾਬ ਨਾਲ ਵਿਤਕਰਾ ਕਰਕੇ।
ਤੇ ਇਸੇ ਦੇ ਚਲਦੇ ਹੀ ਵਿਧਾਨ ਸਭਾ ਕਹਿੰਦੇ ਕਿ ਹੁਣ ਅਨੰਦਪੁਰ ਸਾਹਿਬ ਲਾਵਾਂਗੇ। ਸਰਕਾਰ ਕੀ ਇਹ ਚੰਡੀਗੜ੍ਹ ਦੇ ਵਿੱਚੋਂ ਪੈਰ ਪਿੱਛੇ ਖਿੱਚਣ ਵਾਲਾ ਮਕਸਦ ਨਹੀਂ ਲੱਗ ਰਿਹਾ ਕਿ ਹਰ ਚੀਜ਼ ਜਿਹੜੀ ਚੰਡੀਗੜ੍ਹ ਵਿੱਚ ਹੋਣੀ ਚਾਹੀਦੀ ਹੈ, ਜਿੱਥੇ ਸਾਡੀ ਵਿਧਾਨ ਸਭਾ ਬਣੀ ਹੈ, ਉਹਨੂੰ ਤੁਸੀਂ ਅਨੰਦਪੁਰ ਸਾਹਿਬ ਲਾਣਾ ਚਾਹੁੰਦੇ ਹੋ, ਚਾਹੇ ਦਿਖਾਉਣ ਦੇ ਲਈ ਲਾ ਰਹੇ ਹੋ, ਫਿਰ ਵੀ ਚੰਡੀਗੜ੍ਹ ਤੋਂ ਆਪਾਂ ਪੈਰ ਪਿੱਛੇ ਖਿੱਚ ਰਹੇ ਤਾਂ ਲੱਗ ਰਿਹਾ ਤੁਹਾਨੂੰ?
ਦੇਖੋ, ਵਿਧਾਨ ਸਭਾ ਤੁਸੀਂ ਵਿਧਾਨ ਸਭਾ ਦੇ ਵਿੱਚ ਹੀ ਲਾਓ। ਅਸੀਂ ਚਾਹੁੰਦੇ ਹਾਂ ਕਿ ਪੰਜਾਬ ਦੇ ਮੁੱਦੇ ਜਿਹੜੇ ਆ ਤੁਸੀਂ ਹੱਲ ਕਰੋ। ਬਹੁਤ ਸਾਰੇ ਜਿਹੜੇ ਡਿਵੈਲਪਮੈਂਟ ਦੇ ਕਾਰਜ ਜਿਹੜੇ ਆ ਕਰਨ ਵਾਲੇ ਆ ਪੰਜਾਬ ਵਿਧਾਨ ਸਭਾ ਦੇ ਅਧਿਕਾਰ ਖੇਤਰ ਚ ਆਉਂਦੇ ਆ, ਤੁਸੀਂ ਉਹ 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 ਹੱਲ ਕਰੋ। ਤੁਸੀਂ ਪੰਜਾਬ ਵਿਧਾਨ ਸਭਾ ਚੰਡੀਗੜ੍ਹ ਦੇ ਵਿੱਚ ਲਾਓ, ਕਿੰਨਾ ਖਰਚਾ ਹੋਏਗਾ ਅਨੰਦਪੁਰ ਸਾਹਿਬ ਦੇ ਵਿੱਚ ਲਗਾਉਣ ਵਾਸਤੇ, ਕਿੰਨੀ ਪੰਜਾਬ ਦੀ ਮਨੀ ਵੇਸਟ ਹੋਏਗੀ, ਕਿੰਨਾ ਗੱਡੀ ਜ਼ਰਾ ਸਾਰਾ ਵੇਸਟ ਹੋਏਗਾ। ਤੁਸੀਂ ਕਿਉਂ ਸ਼ੋਸ਼ੇਬਾਜ਼ੀ 'ਚ ਪਏ ਹੋ, ਕਿਉਂ ਦਿਖਾਵੇਬਾਜ਼ੀ 'ਚ ਪਏ ਹੋ? ਪੰਜਾਬ ਲਈ ਕੰਮ ਕਰੋ, ਤੁਸੀਂ ਕੰਮ ਕਰਕੇ ਦਿਖਾਓ। ਤੁਸੀਂ ਕੰਮ ਕਰ ਕੰਮ ਕਰਨ ਲਈ ਜੇ ਤੁਹਾਡੇ 'ਚ ਇੱਛਾ ਸ਼ਕਤੀ ਹੈ ਤੇ ਤੁਸੀਂ ਚੰਡੀਗੜ੍ਹ ਤੋਂ ਵੀ ਕੰਮ ਕਰ ਸਕਦੇ ਹੋ, ਤੇ ਜੇ ਇੱਛਾ ਸ਼ਕਤੀ ਨਹੀਂ ਹੈ ਤੁਸੀਂ ਅਨੰਦਪੁਰ ਸਾਹਿਬ ਵਿਧਾਨ ਸਭਾ ਲਾ ਲਓ, ਤੁਸੀਂ ਅੰਮ੍ਰਿਤਸਰ ਸਾਹਿਬ ਵਿਧਾਨ ਸਭਾ ਲਾ ਲਓ, ਤੁਸੀਂ ਚਾਹੇ ਸ਼ਮਸ਼ਾਨ ਘਾਟ 'ਚ ਵਿਧਾਨ ਸਭਾ ਕਿਉਂ ਨਾ ਲਾ ਲਓ, ਤਾਂ ਕੋਈ ਕੋਈ ਫਰਕ ਨਹੀਂ ਪੈਂਦਾ ਜੀ।
ਤੇ ਗਿਆਨੀ ਜੀ, ਜਿਸ ਪਾਰਟੀ ਦੇ ਤੁਸੀਂ ਪ੍ਰਧਾਨ ਬਣੇ ਹੋ, ਉਹਨਾਂ ਵੱਲੋਂ, ਤੁਹਾਡੀ ਪਾਰਟੀ ਵੱਲੋਂ ਹੁਣ ਤੱਕ ਕਿਉਂ ਨਹੀਂ ਮਤਲਬ ਆਪਣਾ ਕੀਤਾ ਗਿਆ ਢਾਂਚਾ, ਕਿਉਂ ਨਹੀਂ ਤਿਆਰ ਕੀਤਾ ਗਿਆ? ਕਿਸ ਕਿੱਥੇ ਕਮੀ ਕਿੱਥੇ ਆ ਰਹੀ ਹੈ?
ਸਾਡਾ ਢਾਂਚਾ ਬਣ ਗਿਆ ਜੀ, ਵਰਕਿੰਗ ਕਮੇਟੀ ਸਾਡੀ ਬਣ ਗਈ ਹੈ, ਆਫਿਸ ਬੈਰੀਅਰ ਜਿਹੜੇ ਸਾਡੇ ਬਣ ਗਏ ਹੈ, ਜ਼ਿਲ੍ਹਾ ਕਮੇਟੀਆਂ ਜਿਹੜੀਆਂ ਸਾਡੀਆਂ ਰਹਿ ਗਈਆਂ, ਕੁਝ ਜ਼ਿਲ੍ਹਿਆਂ ਦੇ ਵਿੱਚ ਜ਼ਿਲ੍ਹਾ ਕਮੇਟੀਆਂ ਬਣ ਗਈਆਂ ਔਰ ਪੰਦਰਾਂ ਤਰੀਕ ਤੋਂ ਪਹਿਲਾਂ ਪਹਿਲਾਂ ਅਸੀਂ ਸਾਰੀਆਂ ਪੰਜਾਬ ਦੀਆਂ ਜ਼ਿਲ੍ਹਾ ਕਮੇਟੀਆਂ ਵੀ ਕੰਪਲੀਟ ਕਰ ਰਹੇ ਹਾਂ ਜੀ। ਤੇ ਸਾਡਾ ਢਾਂਚਾ ਬਣ ਰਿਹਾ ਆਲਰੇਡੀ, ਬਣ ਗਿਆ ਜੀ, ਆਲਰੇਡੀ ਬਣ ਨਹੀਂ ਰਿਹਾ, ਬਣ ਗਿਆ ਹੈ ਜੀ।
ਤੇ ਫਿਰ ਦੋ ਹਜ਼ਾਰ ਸਤਾਈ ਦੀ ਚੋਣਾਂ ਦੇ ਵਿੱਚ ਪ੍ਰੋਪਰ ਉਤਰੇਗੀ ਪਾਰਟੀ?
ਬਿਲਕੁਲ ਉਤਰਾਂਗੇ ਜੀ, ਬਿਲਕੁਲ ਉਤਰਾਂਗੇ।
ਤੇ ਇੱਕ ਗੱਲ ਤੁਹਾਡੇ ਕੋਲ ਆਖਰੀ ਸਵਾਲ ਲਵਾਂਗਾ ਕਿ ਜਿਵੇਂ ਚਾਰ ਸਾਲ ਹੁਣ ਬੀਤ ਗਏ ਨੇ, ਚਾਰ ਸਾਲਾਂ ਦੇ ਵਿੱਚ ਤੁਸੀਂ ਇਸ ਪਾਰਟੀ ਨੂੰ ਕਿੰਨੇ ਨੰਬਰ ਦੇਣਾ ਚਾਹੋਗੇ, ਜਾਂ ਫਿਰ ਜਾਂ ਜਿਹੜਾ ਸਾਲ ਰਹਿ ਗਿਆ ਉਹਨੂੰ ਕਿੱਧਰ ਦੇਖ ਰਹੇ ਹੋ, ਜਿਸ ਤਰ੍ਹਾਂ ਦੀ ਲਾਅ ਐਂਡ ਆਰਡਰ ਹੈਗੀ?
ਦੇਖੋ, ਲਾਅ ਐਂਡ ਆਰਡਰ ਜਿਹੜਾ ਹੈਗਾ ਉਹ ਤਾਂ ਚਰਮਰਾਇਆ ਹੋਇਆ। ਇੱਕ ਅੰਕੜੇ ਦੇ ਮੁਤਾਬਕ ਪੰਜਾਬ ਦੇ ਵਿੱਚ ਪੰਜ ਸੌ ਦੇ ਕਰੀਬ ਗੈਂਗਸ ਗਰੁੱਪ ਜਿਹੜੇ ਆ ਉਹ ਚੱਲ ਰਹੇ ਆ ਜੀ ਇਸ ਵਕਤ, ਤੇ ਪੱਚੀ ਸੌ ਤੋਂ ਲੈ ਕੇ ਤਿੰਨ ਹਜ਼ਾਰ ਦੇ ਕਰੀਬ ਸਾਡਾ ਨੌਜਵਾਨ ਜਿਹੜਾ ਹੈ ਉਹ ਇਸ ਤਰ੍ਹਾਂ ਦੀਆਂ ਗਤੀਵਿਧੀਆਂ ਦੇ ਨਾਲ ਜੁੜਿਆ ਹੋਇਆ ਹੈ ਔਰ ਇਹ ਪੰਜਾਬ ਲਈ ਬਰਬਾਦੀ ਦੇ ਸੰਕੇਤ ਹੈ। ਔਰ ਇਹ ਜਿਹੜਾ ਗੈਂਗਸਟਰਵਾਦ ਪੰਜਾਬ ਦੇ ਵਿੱਚ ਪੈਦਾ ਹੋਇਆ, ਇਹ ਸਰਕਾਰੀ ਸਰਪ੍ਰਸਤੀ ਹੇਠ ਹੋਇਆ। ਸਿਆਸੀ ਪਾਰਟੀਆਂ ਜਿਹੜੀਆਂ ਇਸ ਗੈਂਗਾਵਾਸ ਗੈਂਗਸਟਰਵਾਦ ਨੂੰ ਉਭਾਰਨ ਦੇ ਵਿੱਚ ਬਹੁਤ ਵੱਡਾ ਜਿਹੜਾ ਇਹਨਾਂ ਨੇ ਰੋਲ ਅਦਾ ਕੀਤਾ ਹੈ। ਪੰਜਾਬ ਦਾ ਕਚੂਮਰ ਕੱਢਣ ਦੇ ਵਿੱਚ ਇਹਨਾਂ ਸਿਆਸੀ ਪਾਰਟੀਆਂ ਨੇ ਬਹੁਤ ਵੱਡਾ ਆਪਣਾ ਜਿਹੜਾ ਰੋਲ ਅਦਾ ਕੀਤਾ ਹੈ। ਡਰੱਗਸ ਦਾ ਜਿਹੜਾ ਕਾਰੋਬਾਰ ਹੈ ਇਹ ਵੀ ਸਿਆਸੀ ਸਰਪ੍ਰਸਤੀ ਹੇਠ ਹੋਇਆ। ਸਾਰੇ ਪੰਜਾਬੀਆਂ ਨੂੰ ਹੁਣ ਤਾਂ ਪਤਾ ਲੱਗ ਗਿਆ, ਜੱਗ ਜ਼ਾਹਰ ਹੋ ਚੁੱਕਿਆ। ਅੱਜ ਡਰੱਗ ਨੇ ਪੰਜਾਬ ਦਾ ਕਚੂਮਰ ਕੱਢ ਦਿੱਤਾ ਹੈ, ਗੈਂਗਸਟਰਵਾਦ ਨੇ ਪੰਜਾਬ ਦਾ ਕਚੂਮਰ ਕੱਢ ਦਿੱਤਾ ਹੈ। ਡਰੱਗ ਔਰ ਗੈਂਗਸਟਰਵਾਦ ਦੋਵੇਂ ਇੱਕ ਦੂਸਰੇ ਦੇ ਪੂਰਕ ਨੇ ਔਰ ਦੋਨਾਂ ਨੂੰ ਹੀ ਪੈਦਾ ਕਰਨ ਦੇ ਵਿੱਚ ਪਿਛਲੀਆਂ ਸਰਕਾਰਾਂ ਤੇ ਮੌਜੂਦਾ ਸਰਕਾਰ ਜ਼ਿੰਮੇਵਾਰ ਹੈ। ਮੌਜੂਦਾ ਸਰਕਾਰ ਕਾਬੂ ਵੀ ਨਹੀਂ ਕਰ ਰਹੀ ਤੇ ਪਿਛਲੀਆਂ ਸਰਕਾਰਾਂ ਜਿਹੜੀਆਂ ਉਹ ਜ਼ਿੰਮੇਵਾਰ ਹੈ ਪੈਦਾ ਕਰਨ ਦੇ ਲਈ।
ਬਾਦਲਾਂ ਦਾ ਕਮਬੈਕ ਹੋ ਸਕਦਾ ਇਸ ਦੇ ਵਿੱਚ?
ਉਹ ਮੈਨੂੰ ਤਾਂ ਰਾਮੂਵਾਲੀਆ ਸਾਹਿਬ ਦੀ ਗੱਲ ਚੇਤੇ ਆਉਂਦੀ ਹੈ ਵੀ ਖੁਸਰਿਆਂ ਘਰੇ ਮੁੰਡਾ ਹੋ ਸਕਦਾ, ਮੁਸ਼ਕਲ ਲੱਗਦਾ ਜੀ।
ਠੀਕ। ਸੋ ਇਹ ਸਨ ਸਾਡੇ ਨਾਲ ਗਿਆਨੀ ਹਰਪ੍ਰੀਤ ਸਿੰਘ ਜੀ, ਜਿਨ੍ਹਾਂ ਨੇ ਸਾਰੀਆਂ ਗੱਲਾਂ ਦਾ ਜਵਾਬ ਦਿੱਤਾ। ਤੇ
ਦੇਖੋ, ਇਲੈਕਸ਼ਨ ਸਿਆਸੀ ਪਾਰਟੀਆਂ ਵਾਸਤੇ ਸਾਰੇ ਜ਼ਰੂਰੀ ਹੁੰਦੇ ਆ, ਚਾਹੇ ਜਨਰਲ ਇਲੈਕਸ਼ਨ ਹੋਣ, ਚਾਹੇ ਕੋਈ ਜ਼ਿਮਨੀ ਚੋਣ ਹੋਵੇ। ਅਸੀਂ ਸਰਦਾਰ ਮਨਦੀਪ ਸਿੰਘ ਹੈ, ਉਹਦੀ ਅਸੀਂ ਜਿਹੜੀ ਹੈ ਖੁੱਲ੍ਹ ਕੇ ਸਪੋਰਟ ਕਰ ਰਹੇ ਹਾਂ ਔਰ ਸਾਨੂੰ ਉਮੀਦ ਹੈ ਕਿ ਸਾਡਾ ਜਿਹੜਾ ਕੈਂਡੀਡੇਟ ਹੈ ਇਹ ਵੱਡੇ ਫਰਕ ਦੇ ਨਾਲ ਜਿਹੜਾ ਵੱਡੇ ਮਾਰਜਨ ਦੇ ਨਾਲ ਜਿਹੜਾ ਹੈ ਉਹ ਜਿੱਤ ਹਾਸਲ ਕਰੇਗਾ। ਇਸ ਵਕਤ ਜਿੰਨੀਆਂ ਵੀ ਪਾਰਟੀਆਂ ਸਾਰੀਆਂ ਜਿਹੜੀਆਂ ਹੈ ਇਹ ਮੁੱਦਾ ਲੈਸ ਹੋ ਚੁੱਕੀਆਂ ਨੇ। ਪਹਿਲੀਆਂ ਜਿਹੜੀਆਂ ਸਰਕਾਰਾਂ ਚਲਾ ਚੁੱਕੀਆਂ ਪਾਰਟੀਆਂ, ਉਹਨਾਂ ਨੇ ਪੰਜਾਬ ਲਈ ਕੋਈ ਵੀ ਜਿਹੜਾ ਹੈ ਉਹ ਬਿਹਤਰੀਨ ਜਿਹੜਾ ਹੈ ਕੋਈ ਕੰਮ ਨਹੀਂ ਕੀਤਾ। ਅਤੇ ਜਿਹੜੀ ਹੁਣ ਮੌਜੂਦਾ ਸਰਕਾਰ ਹੈ, ਜਿਹੜੀ ਚਾਰ ਸਾਲ ਤੋਂ ਚੱਲ ਰਹੀ ਹੈ, ਇਸ ਚਾਰ ਸਾਲ ਤੋਂ ਚੱਲ ਰਹੀ ਸਰਕਾਰ ਨੇ ਵੀ ਜਿਹੜਾ ਹੈ ਉਹ ਕੋਈ ਬਹੁਤਾ ਆਪਣਾ ਜਿਹੜਾ ਰੋਲ ਜਿਹੜਾ ਹੈ ਡਿਵੈਲਪਮੈਂਟ ਲਈ ਜਾਂ ਹੋਰ ਲਈ ਕੋਈ ਜਿਹੜਾ ਹੈ ਉਹ ਬਹੁਤਾ ਅਦਾ ਨਹੀਂ ਕੀਤਾ। ਸਗੋਂ ਇਹ ਸਰਕਾਰ ਦੇ ਵਿੱਚ ਲਾਅ ਐਂਡ ਆਰਡਰ ਦੀ ਵਿਵਸਥਾ ਜਿਹੜੀ ਹੈ ਬਹੁਤ ਬੁਰੀ ਤਰ੍ਹਾਂ ਜਿਹੜੀ ਹੈ ਫੇਲ ਹੋਈ ਹੈ।
ਪੰਥਕ ਮੁੱਦੇ ਪਹਿਲਾਂ ਆ ਰਹੇ ਨੇ ਕਿ ਤੁਹਾਡੇ ਕਿ ਸਿਆਸੀ ਜਿਹੜੇ ਮੁੱਦਿਆਂ ਦੇ ਉੱਤੇ ਬਾਕੀ ਪਾਰਟੀਆਂ ਲੜ ਰਹੀਆਂ, ਤੁਸੀਂ ਉਹਨਾਂ ਨੂੰ ਚੈਲੰਜ ਕਰ ਰਹੇ ਹੋ?
ਪੰਥਕ ਮੁੱਦੇ ਜਿਹੜੇ ਨੇ ਨਾ ਬਹੁਤੇ ਜਿਹੜੀ ਹੈ ਉਹ ਸਿਆਸਤ ਨਾਲ ਹੀ ਸੰਬੰਧ ਰੱਖਦੇ ਆ। ਜਿਵੇਂ ਪਾਣੀਆਂ ਦਾ ਮਸਲਾ ਹੈਗਾ, ਇਹ ਬਣਾਇਆ ਤਾਂ ਪੰਥਕ ਮੁੱਦਾ ਗਿਆ, ਲੇਕਿਨ ਪੰਜਾਬ ਦਾ ਮੁੱਦਾ, ਸਟੇਟ ਦਾ ਮੁੱਦਾ ਹੈ। ਤੁਸੀਂ ਦੇਖੋ ਅੱਜ ਪੰਜਾਬ ਪੁਨਰਗਠਨ ਹੋਇਆ ਸੀ ਅੱਜ ਦੇ ਦਿਨ ਪੰਜਾਬ ਦਾ, ਅਤੇ ਕਿੱਡੀ ਹੈਰਾਨੀ ਦੀ ਗੱਲ ਹੈ ਕਿ ਅੱਜ ਦੇ ਦਿਨ ਹੀ ਜਿਹੜੀ ਹੈ ਚੰਡੀਗੜ੍ਹ ਦੇ ਵਿੱਚੋਂ ਸੈਨੇਟ ਜਿਹੜੀ ਹੈ ਉਹ ਖਤਮ ਹੀ ਕਰ ਦਿੱਤੀ ਹੈ ਸਰਕਾਰ ਨੇ। ਇੱਕ ਕਿਸਮ ਦਾ ਸਿੱਧਾ ਜਿਹੜਾ ਹੈ ਕੇਂਦਰ ਸਰਕਾਰ ਨੇ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਉੱਤੇ ਆਪਣਾ ਕੰਟਰੋਲ ਕਰ ਰਿਹਾ। ਕਿੱਡੀ ਕਮਾਲ ਦੀ ਗੱਲ ਹੈ ਕਿ ਪੰਜਾਬ ਇੱਕ ਇੰਪੋਰਟੈਂਟ ਸਟੇਟ ਹੈ, ਉੱਨੀ ਸੌ ਸੰਤਾਲੀ ਤੋਂ ਪਹਿਲਾਂ ਵੀ ਇੰਪੋਰਟੈਂਟ ਸਟੇਟ ਸੀ, ਅੱਜ ਵੀ ਇੰਪੋਰਟੈਂਟ ਸਟੇਟ ਹੈ। ਔਰ ਸੈਂਟਰ ਗੌਰਮੈਂਟ ਨੇ, ਚਾਹੇ ਉਹ congress ਦੀ ਹੈ ਚਾਹੇ bjp ਦੀ, ਉਹਨੇ ਪੰਜਾਬ ਨੂੰ ਰਾਜਧਾਨੀ ਦੇਣਾ ਗਵਾਰਾ ਹੀ ਨਹੀਂ ਸਮਝਿਆ ਕਿ ਇਹਦੀ ਇੱਕ ਰਾਜਧਾਨੀ ਆਪਣੀ ਹੋਣੀ ਚਾਹੀਦੀ ਹੈ। ਤਾਂ ਮੈਂ ਸਮਝਦਾ ਕਿ ਇਹ ਸਿਰਫ ਇਸ ਕਰਕੇ ਪੰਜਾਬ ਨਾਲ ਪਾਰਸ਼ੈਲਿਟੀ ਕੀਤੀ ਜਾਂਦੀ ਹੈ ਕਿਉਂਕਿ ਇੱਥੇ ਸਿੱਖ ਜਿਹੜੇ ਆ ਉਹ ਡੋਮੀਨੇਟ ਕਰ ਰਹੇ ਆ, ਤਾਂ ਇੱਕ ਕਿਸਮ ਦਾ ਸਿੱਖਾਂ ਨੂੰ ਟਾਰਗੇਟ ਕੀਤਾ ਜਾ ਰਿਹਾ ਪੰਜਾਬ ਨਾਲ ਵਿਤਕਰਾ ਕਰਕੇ। ਦੇਖੋ, ਲਾਅ ਐਂਡ ਆਰਡਰ ਜਿਹੜਾ ਹੈਗਾ ਉਹ ਤਾਂ ਚਰਮਰਾਇਆ ਹੋਇਆ। ਇੱਕ ਅੰਕੜੇ ਦੇ ਮੁਤਾਬਕ ਪੰਜਾਬ ਦੇ ਵਿੱਚ ਪੰਜ ਸੌ ਦੇ ਕਰੀਬ ਗੈਂਗਸ ਗਰੁੱਪ ਜਿਹੜੇ ਆ ਉਹ ਚੱਲ ਰਹੇ ਆ ਜੀ ਇਸ ਵਕਤ, ਅਤੇ ਪੱਚੀ ਸੌ ਤੋਂ ਲੈ ਕੇ ਤਿੰਨ ਹਜ਼ਾਰ ਦੇ ਕਰੀਬ ਸਾਡਾ ਨੌਜਵਾਨ ਜਿਹੜਾ ਹੈ ਉਹ ਇਸ ਤਰ੍ਹਾਂ ਦੀਆਂ ਗਤੀਵਿਧੀਆਂ ਦੇ ਨਾਲ ਜੁੜਿਆ ਹੋਇਆ ਹੈ। ਔਰ ਇਹ ਪੰਜਾਬ ਲਈ ਬਰਬਾਦੀ ਦੇ ਸੰਕੇਤ ਹੈ। ਔਰ ਇਹ ਜਿਹੜਾ ਗੈਂਗਸਟਰਵਾਦ ਪੰਜਾਬ ਦੇ ਵਿੱਚ ਪੈਦਾ ਹੋਇਆ, ਇਹ ਸਰਕਾਰੀ ਸਰਪ੍ਰਸਤੀ ਹੇਠ ਹੋਇਆ। ਸਿਆਸੀ ਪਾਰਟੀਆਂ ਜਿਹੜੀਆਂ ਇਸ ਗੈਂਗਾਵਾਸ ਗੈਂਗਸਟਰਵਾਦ ਨੂੰ ਉਭਾਰਨ ਦੇ ਵਿੱਚ ਬਹੁਤ ਵੱਡਾ ਜਿਹੜਾ ਇਹਨਾਂ ਨੇ ਰੋਲ ਅਦਾ ਕੀਤਾ। ਪੰਜਾਬ ਦਾ ਕਚੂਮਰ ਕੱਢਣ ਦੇ ਵਿੱਚ ਇਹਨਾਂ ਸਿਆਸੀ ਪਾਰਟੀਆਂ ਨੇ ਬਹੁਤ ਵੱਡਾ ਆਪਣਾ ਜਿਹੜਾ ਰੋਲ ਅਦਾ ਕੀਤਾ।
ਤੁਸੀਂ ਵੇਖ ਰਹੇ ਹੋ Punjab Tak ਤੇ ਇਸ ਵੇਲੇ ਤਰਨਤਾਰਨ ਪਹੁੰਚੇ ਹੋਏ ਹਾਂ, ਜਿੱਥੇ ਦਾ ਸਿਆਸੀ ਅਖਾੜਾ ਪੂਰੀ ਤਰ੍ਹਾਂ ਭਖਿਆ ਹੋਇਆ ਹੈ ਤੇ ਲਗਾਤਾਰ ਹਰ ਪਾਰਟੀ ਆਪਣੇ ਉਮੀਦਵਾਰ ਦੇ ਲਈ ਵੱਧ ਚੜ੍ਹ ਕੇ ਚੋਣ ਪ੍ਰਚਾਰ ਕਰ ਰਹੀ ਹੈ ਤਾਂ ਕਿ ਉਹਨਾਂ ਵੱਲੋਂ ਇਹ ਵਾਲੀ ਸੀਟ ਜਿੱਤੀ ਜਾਵੇ। ਤੇ ਮੇਰੇ ਨਾਲ ਨੇ ਹਰਪ੍ਰੀਤ ਸਿੰਘ ਜੀ ਨੇ ਤੇ ਨਾਲ ਛੋਟੇਪੁਰ ਸਾਹਿਬ ਵੀ ਨੇ, ਤੇ ਇਹਨਾਂ ਗੱਲਬਾਤ ਕਰਦੇ ਹਾਂ ਕਿਵੇਂ ਦਾ ਪ੍ਰਚਾਰ ਚੱਲ ਰਿਹਾ ਹੈ ਤੇ ਕਿਵੇਂ ਦੀ ਚੋਣ ਰਣਨੀਤੀ ਰਹਿ ਰਹੀ ਹੈ। ਸਵਾਗਤ ਹੈ ਸਰ ਤੁਹਾਡਾ ਬਹੁਤ ਬਹੁਤ। ਤੇ ਰਖੜਾ ਸਾਹਿਬ ਵੀ ਸਾਡੇ ਨਾਲ ਮੌਜੂਦ ਨੇ, ਅਸੀਂ ਇਕੱਠੇ ਹੀ ਇੱਕ ਵੱਡਾ INTERVIEW ਕਰ ਲੈਣਾ ਫਿਰ ਮੈਂ ਸਾਰਿਆਂ ਨਾਲ। ਸਰ, ਕਿਵੇਂ ਵੇਖ ਰਹੇ ਹੋ ਤੁਸੀਂ ਇਸ ਵਾਰ ਦੀ ਇਲੈਕਸ਼ਨ ਨੂੰ ਤੇ ਇਹ ਕਿੰਨੀ ਜ਼ਰੂਰੀ ਹੈ ਤੁਹਾਡੇ ਲਈ ਵੀ, ਤੇ ਤਰਨ ਤਾਰਨ ਦਾ ਜਿਹੜਾ ਇਸ ਵਾਰ ਦਾ ਇਲੈਕਸ਼ਨ ਹੈ ਉਹ ਆਉਣ ਵਾਲੀ ਦੋ ਹਜ਼ਾਰ ਸਤਾਈ ਤੈਅ ਕਰੇਗਾ?
ਦੇਖੋ, ਇਲੈਕਸ਼ਨ ਸਿਆਸੀ ਪਾਰਟੀਆਂ ਵਾਸਤੇ ਸਾਰੇ ਜ਼ਰੂਰੀ ਹੁੰਦੇ ਆ, ਚਾਹੇ ਜਨਰਲ ਇਲੈਕਸ਼ਨ ਹੋਣ, ਚਾਹੇ ਕੋਈ ਜ਼ਿਮਨੀ ਚੋਣ ਹੋਵੇ। ਅਸੀਂ ਸਰਦਾਰ ਮਨਦੀਪ ਸਿੰਘ ਹੈ, ਉਹਦੀ ਅਸੀਂ ਜਿਹੜੀ ਹੈ ਖੁੱਲ੍ਹ ਕੇ ਸਪੋਰਟ ਕਰ ਰਹੇ ਹਾਂ ਔਰ ਸਾਨੂੰ ਉਮੀਦ ਹੈ ਕਿ ਸਾਡਾ ਜਿਹੜਾ ਕੈਂਡੀਡੇਟ ਹੈ ਇਹ ਵੱਡੇ ਫਰਕ ਦੇ ਨਾਲ ਜਿਹੜਾ ਵੱਡੇ ਮਾਰਜਨ ਦੇ ਨਾਲ ਜਿਹੜਾ ਹੈ ਉਹ ਜਿੱਤ ਹਾਸਲ ਕਰੇਗਾ। ਇਸ ਵਕਤ ਜਿੰਨੀਆਂ ਵੀ ਪਾਰਟੀਆਂ ਸਾਰੀਆਂ ਜਿਹੜੀਆਂ ਹੈ ਇਹ ਮੁੱਦਾ ਲੈਸ ਹੋ ਚੁੱਕੀਆਂ ਨੇ। ਪਹਿਲੀਆਂ ਜਿਹੜੀਆਂ ਸਰਕਾਰਾਂ ਚਲਾ ਚੁੱਕੀਆਂ ਪਾਰਟੀਆਂ, ਉਹਨਾਂ ਨੇ ਪੰਜਾਬ ਲਈ ਕੋਈ ਵੀ ਜਿਹੜਾ ਹੈ ਉਹ ਬਿਹਤਰੀਨ ਜਿਹੜਾ ਹੈ ਕੋਈ ਕੰਮ ਨਹੀਂ ਕੀਤਾ ਗਾ। ਅਤੇ ਜਿਹੜੀ ਹੁਣ ਮੌਜੂਦਾ ਸਰਕਾਰ ਹੈ, ਜਿਹੜੀ ਚਾਰ ਸਾਲ ਤੋਂ ਚੱਲ ਰਹੀ ਹੈ, ਇਸ ਚਾਰ ਸਾਲ ਤੋਂ ਚੱਲ ਰਹੀ ਸਰਕਾਰ ਨੇ ਵੀ ਜਿਹੜਾ ਹੈ ਉਹ ਕੋਈ ਬਹੁਤਾ ਆਪਣਾ ਜਿਹੜਾ ਰੋਲ ਜਿਹੜਾ ਹੈ ਡਿਵੈਲਪਮੈਂਟ ਲਈ ਜਾਂ ਹੋਰ ਲਈ ਕੋਈ ਜਿਹੜਾ ਹੈ ਉਹ ਬਹੁਤਾ ਅਦਾ ਨਹੀਂ ਕੀਤਾ। ਸਗੋਂ ਇਹ ਸਰਕਾਰ ਦੇ ਵਿੱਚ ਲਾਅ ਐਂਡ ਆਰਡਰ ਦੀ ਵਿਵਸਥਾ ਜਿਹੜੀ ਹੈ ਬਹੁਤ ਬੁਰੀ ਤਰ੍ਹਾਂ ਜਿਹੜੀ ਹੈ ਫੇਲ ਹੋਈ ਹੈ। ਲੋਕਾਂ ਦਾ ਕਚੂਮਰ ਨਿਕਲ ਗਿਆ, ਫਿਰੌਤੀਆਂ ਮੰਗਣ ਵਾਲਿਆਂ ਦਾ ਜਿਹੜਾ ਹੜ੍ਹ ਲੱਗਿਆ ਹੋਇਆ, ਕੋਈ ਜ਼ਮੀਨ ਵੇਚਦਾ ਉਹਦੇ ਤੋਂ ਫਿਰੌਤੀ ਮੰਗੀ ਜਾਂਦੀ ਹੈ, ਕੋਈ ਖਰੀਦਦਾ ਉਹਦੇ ਤੋਂ ਫਿਰੌਤੀ ਮੰਗੀ ਜਾਂਦੀ ਹੈ। ਮਤਲਬ ਇਹ ਇਹ ਐਸੇ ਮਾਹੌਲ ਦੇ ਵਿੱਚ ਪੰਜਾਬ ਨੂੰ ਇੱਕ ਮਜ਼ਬੂਤ ਔਰ ਖੇਤਰੀ ਪਾਰਟੀ ਦੀ ਜਿਹੜੀ ਆ ਗੌਰਮੈਂਟ ਚਾਹੀਦੀ ਹੈ। ਅਸੀਂ ਕੋਸ਼ਿਸ਼ ਕਰ ਰਹੇ ਹਾਂ, ਪੁਨਰ ਸੁਰਜੀਤ ਸ਼੍ਰੋਮਣੀ ਅਕਾਲੀ ਦਲ ਨੂੰ ਕਰਨ ਤੋਂ ਬਾਅਦ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਅਸੀਂ ਇੱਕ ਐਸੀ ਮਜ਼ਬੂਤ ਗੌਰਮੈਂਟ ਪੰਜਾਬ ਨੂੰ ਦਈਏ ਜਿਹੜੀ ਪੰਜਾਬ ਨੂੰ ਇੱਕ ਨਵੀਂ ਦਿਸ਼ਾ ਔਰ ਦਸ਼ਾ ਜਿਹੜੀ ਆ ਉਹ ਦੇ ਸਕੇ।
ਤੇ ਦੇਖਿਆ ਜਾਵੇ ਜੇ ਹੁਣ ਇਸ ਇਲੈਕਸ਼ਨ ਦੇ ਵਿੱਚ ਪੰਥਕ ਮੁੱਦੇ ਪਹਿਲਾਂ ਆ ਰਹੇ ਨੇ ਕਿ ਤੁਹਾਡੇ ਕਿ ਸਿਆਸੀ ਜਿਹੜੇ ਮੁੱਦਿਆਂ ਦੇ ਉੱਤੇ ਬਾਕੀ ਪਾਰਟੀਆਂ ਲੜ ਰਹੀਆਂ, ਤੁਸੀਂ ਉਹਨਾਂ ਨੂੰ ਚੈਲੰਜ ਕਰ ਰਹੇ ਹੋ?
ਪੰਥਕ ਮੁੱਦੇ ਜਿਹੜੇ ਨੇ ਨਾ ਬਹੁਤੇ ਜਿਹੜੀ ਆ ਉਹ ਸਿਆਸਤ ਨਾਲ ਹੀ ਸੰਬੰਧ ਰੱਖਦੇ ਆ। ਜਿਵੇਂ ਪਾਣੀਆਂ ਦਾ ਮਸਲਾ ਹੈਗਾ, ਇਹ ਬਣਾਇਆ ਤਾਂ ਪੰਥਕ ਮੁੱਦਾ ਗਿਆ, ਲੇਕਿਨ ਪੰਜਾਬ ਦਾ ਮੁੱਦਾ, ਸਟੇਟ ਦਾ ਮੁੱਦਾ ਹੈ। ਤੁਸੀਂ ਦੇਖੋ ਅੱਜ ਪੰਜਾਬ ਪੁਨਰਗਠਨ ਹੋਇਆ ਸੀ ਅੱਜ ਦੇ ਦਿਨ ਪੰਜਾਬ ਦਾ, ਅਤੇ ਕਿੱਡੀ ਹੈਰਾਨੀ ਦੀ ਗੱਲ ਹੈ ਕਿ ਅੱਜ ਦੇ ਦਿਨ ਹੀ ਜਿਹੜੀ ਹੈ ਚੰਡੀਗੜ੍ਹ ਦੇ ਵਿੱਚ ਉਹ ਸੈਨੇਟ ਜਿਹੜੀ ਹੈ ਉਹ ਖਤਮ ਹੀ ਕਰ ਦਿੱਤੀ ਹੈ ਸਰਕਾਰ ਨੇ। ਇੱਕ ਕਿਸਮ ਦਾ ਸਿੱਧਾ ਜਿਹੜਾ ਹੈ ਕੇਂਦਰ ਸਰਕਾਰ ਨੇ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਉੱਤੇ ਆਪਣਾ ਕੰਟਰੋਲ ਕਰ ਰਿਹਾ। ਕਿਤੇ ਹਰ ਰਾਜ ਜਿਹੜਾ ਹੈਗਾ ਉਹ ਆਪਣੇ ਆਪਣੇ ਜਿਹੜੇ ਹੈ ਖੇਤਰੀ ਜਿਹੜੇ ਮੁੱਦੇ ਹੈ ਉਹਨਾਂ ਨੂੰ ਉਭਾਰਨ ਦੇ ਲਈ, ਉਹ ਖੇਤਰੀ ਆਪਣੇ ਜਿਹੜੇ ਸਰੋਤ ਹੈ ਉਹਨਾਂ ਨੂੰ ਬਚਾਉਣ ਦੇ ਲਈ ਯਤਨ ਕਰ ਰਿਹਾ ਹੈ, ਆਪਣੀਆਂ ਅਦਾਰਿਆਂ ਨੂੰ ਬਚਾਉਣ ਦੇ ਲਈ ਯਤਨ ਕਰ ਰਿਹਾ ਹੈ। ਔਰ ਉੱਨੀ ਸੌ ਛਿਆਹਠ, ਇੱਕ ਨਵੰਬਰ ਉੱਨੀ ਸੌ ਛਿਆਹਠ ਨੂੰ ਪੰਜਾਬੀ ਸੂਬਾ ਬਣਿਆ ਸੀ ਔਰ ਅੱਜ ਦੇ ਦਿਨ ਜਿਹੜਾ ਉੱਨੀ ਸੌ ਛਿਆਹਠ ਦੇ ਵਿੱਚ ਜਿਹੜਾ ਸਾਨੂੰ ਪੰਜਾਬ ਦਿੱਤਾ ਸੀ ਉਹਨੂੰ ਵੀ ਜਿਹੜਾ ਪੂਰੀ ਤੌਰ ਦੇ ਉੱਤੇ ਜਿਹੜਾ ਅਧਿਕਾਰ ਨਹੀਂ ਦਿੱਤੇ ਗਏ, ਉਹਨਾਂ ਦੇ ਕੁਦਰਤੀ ਵਸੀਲੇ ਖੋਹ ਲਏ ਗਏ ਹੈ, ਉਹਨਾਂ ਦੀਆਂ ਯੂਨੀਵਰਸਿਟੀਆਂ ਦੇ ਉੱਤੇ ਕਬਜ਼ੇ ਕੀਤੇ ਜਾ ਰਹੇ ਹੈ, ਉਹਨਾਂ ਦੀ ਕੇਂਦਰੀ ਰਾਜਧਾਨੀ ਜਿਹੜੀ ਹੈ ਅਜੇ ਤੱਕ ਉਹਨਾਂ ਨੂੰ ਪ੍ਰਾਪਤ ਹੀ ਨਹੀਂ ਹੋਈ ਹੈ, ਜਿਹੜੀ ਕੈਪੀਟਲ ਜਿਹੜੀ ਹੈ ਸਟੇਟ ਦੀ ਹੋਣੀ ਚਾਹੀਦੀ ਹੈ। ਕਿੱਡੀ ਕਮਾਲ ਦੀ ਗੱਲ ਹੈ ਕਿ ਪੰਜਾਬ ਇੱਕ ਇੰਪੋਰਟੈਂਟ ਸਟੇਟ ਹੈ, ਉੱਨੀ ਸੌ ਸੰਤਾਲੀ ਤੋਂ ਪਹਿਲਾਂ ਵੀ ਇੰਪੋਰਟੈਂਟ ਸਟੇਟ ਸੀ, ਅੱਜ ਵੀ ਇੰਪੋਰਟੈਂਟ ਸਟੇਟ ਹੈ। ਔਰ ਸੈਂਟਰ ਗੌਰਮੈਂਟ ਨੇ, ਚਾਹੇ ਉਹ congress ਦੀ ਹੈ ਚਾਹੇ bjp ਦੀ, ਉਹਨੇ ਪੰਜਾਬ ਨੂੰ ਰਾਜਧਾਨੀ ਦੇਣਾ ਗਵਾਰਾ ਹੀ ਨਹੀਂ ਸਮਝਿਆ।
ਕਿ ਇਹਦੀ ਇੱਕ ਰਾਜਧਾਨੀ ਆਪਣੀ ਹੋਣੀ ਚਾਹੀਦੀ ਹੈ। ਤਾਂ ਮੈਂ ਸਮਝਦਾ ਕਿ ਇਹ ਸਿਰਫ ਇਸ ਕਰਕੇ ਪੰਜਾਬ ਨਾਲ ਪਾਰਸ਼ੈਲਿਟੀ ਕੀਤੀ ਜਾਂਦੀ ਹੈ ਕਿਉਂਕਿ ਇੱਥੇ ਸਿੱਖ ਜਿਹੜੇ ਆ ਉਹ ਡੋਮੀਨੇਟ ਕਰ ਰਹੇ ਆ, ਤਾਂ ਇੱਕ ਕਿਸਮ ਦਾ ਸਿੱਖਾਂ ਨੂੰ ਟਾਰਗੇਟ ਕੀਤਾ ਜਾ ਰਿਹਾ ਪੰਜਾਬ ਨਾਲ ਵਿਤਕਰਾ ਕਰਕੇ।
ਤੇ ਇਸੇ ਦੇ ਚਲਦੇ ਹੀ ਵਿਧਾਨ ਸਭਾ ਕਹਿੰਦੇ ਕਿ ਹੁਣ ਅਨੰਦਪੁਰ ਸਾਹਿਬ ਲਾਵਾਂਗੇ। ਸਰਕਾਰ ਕੀ ਇਹ ਚੰਡੀਗੜ੍ਹ ਦੇ ਵਿੱਚੋਂ ਪੈਰ ਪਿੱਛੇ ਖਿੱਚਣ ਵਾਲਾ ਮਕਸਦ ਨਹੀਂ ਲੱਗ ਰਿਹਾ ਕਿ ਹਰ ਚੀਜ਼ ਜਿਹੜੀ ਚੰਡੀਗੜ੍ਹ ਵਿੱਚ ਹੋਣੀ ਚਾਹੀਦੀ ਹੈ, ਜਿੱਥੇ ਸਾਡੀ ਵਿਧਾਨ ਸਭਾ ਬਣੀ ਹੈ, ਉਹਨੂੰ ਤੁਸੀਂ ਅਨੰਦਪੁਰ ਸਾਹਿਬ ਲਾਣਾ ਚਾਹੁੰਦੇ ਹੋ, ਚਾਹੇ ਦਿਖਾਉਣ ਦੇ ਲਈ ਲਾ ਰਹੇ ਹੋ, ਫਿਰ ਵੀ ਚੰਡੀਗੜ੍ਹ ਤੋਂ ਆਪਾਂ ਪੈਰ ਪਿੱਛੇ ਖਿੱਚ ਰਹੇ, ਇੱਦਾਂ ਲੱਗ ਰਿਹਾ ਤੁਹਾਨੂੰ?
ਦੇਖੋ, ਵਿਧਾਨ ਸਭਾ ਤੁਸੀਂ ਵਿਧਾਨ ਸਭਾ ਦੇ ਵਿੱਚ ਹੀ ਲਾਓ। ਅਸੀਂ ਚਾਹੁੰਦੇ ਹਾਂ ਕਿ ਪੰਜਾਬ ਦੇ ਮੁੱਦੇ ਜਿਹੜੇ ਆ ਤੁਸੀਂ ਹੱਲ ਕਰੋ। ਬਹੁਤ ਸਾਰੇ ਜਿਹੜੇ ਡਿਵੈਲਪਮੈਂਟ ਦੇ ਕਾਰਜ ਜਿਹੜੇ ਆ ਕਰਨ ਵਾਲੇ ਆ, ਪੰਜਾਬ ਵਿਧਾਨ ਸਭਾ ਦੇ ਅਧਿਕਾਰ ਖੇਤਰ ਚ ਆਉਂਦੇ ਆ, ਤੁਸੀਂ ਉਹ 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 ਹੱਲ ਕਰੋ। ਤੁਸੀਂ ਪੰਜਾਬ ਵਿਧਾਨ ਸਭਾ ਚੰਡੀਗੜ੍ਹ ਦੇ ਵਿੱਚ ਲਾਓ, ਕਿੰਨਾ ਖਰਚਾ ਹੋਏਗਾ ਅਨੰਦਪੁਰ ਸਾਹਿਬ ਦੇ ਵਿੱਚ ਲਗਾਉਣ ਵਾਸਤੇ, ਕਿੰਨੀ ਪੰਜਾਬ ਦੀ ਮਨੀ ਵੇਸਟ ਹੋਏਗੀ, ਕਿੰਨਾ ਗੱਡੀ ਜ਼ਰਾ ਸਾਰਾ ਵੇਸਟ ਹੋਏਗਾ। ਤੁਸੀਂ ਕਿਉਂ ਸ਼ੋਸ਼ੇਬਾਜ਼ੀ 'ਚ ਪਏ ਹੋ, ਕਿਉਂ ਦਿਖਾਵੇਬਾਜ਼ੀ 'ਚ ਪਏ ਹੋ? ਪੰਜਾਬ ਲਈ ਕੰਮ ਕਰੋ, ਤੁਸੀਂ ਕੰਮ ਕਰਕੇ ਦਿਖਾਓ। ਤੁਸੀਂ ਕੰਮ ਕਰ ਕੰਮ ਕਰਨ ਲਈ ਜੇ ਤੁਹਾਡੇ 'ਚ ਇੱਛਾ ਸ਼ਕਤੀ ਹੈ ਤੇ ਤੁਸੀਂ ਚੰਡੀਗੜ੍ਹ ਤੋਂ ਵੀ ਕੰਮ ਕਰ ਸਕਦੇ ਹੋ, ਤੇ ਜੇ ਇੱਛਾ ਸ਼ਕਤੀ ਨਹੀਂ ਹੈ ਤੁਸੀਂ ਅਨੰਦਪੁਰ ਸਾਹਿਬ ਵਿਧਾਨ ਸਭਾ ਲਾ ਲਓ, ਤੁਸੀਂ ਅੰਮ੍ਰਿਤਸਰ ਸਾਹਿਬ ਵਿਧਾਨ ਸਭਾ ਲਾ ਲਓ, ਤੁਸੀਂ ਚਾਹੇ ਸ਼ਮਸ਼ਾਨ ਘਾਟ 'ਚ ਵਿਧਾਨ ਸਭਾ ਕਿਉਂ ਨਾ ਲਾ ਲਓ, ਤਾਂ ਕੋਈ ਕੋਈ ਫਰਕ ਨਹੀਂ ਪੈਂਦਾ ਜੀ।
ਤੇ ਗਿਆਨੀ ਜੀ, ਜਿਸ ਪਾਰਟੀ ਦੇ ਤੁਸੀਂ ਪ੍ਰਧਾਨ ਬਣੇ ਹੋ, ਉਹਨਾਂ ਵੱਲੋਂ, ਤੁਹਾਡੀ ਪਾਰਟੀ ਵੱਲੋਂ ਹੁਣ ਤੱਕ ਕਿਉਂ ਨਹੀਂ ਮਤਲਬ ਆਪਣਾ ਕੀਤਾ ਗਿਆ ਢਾਂਚਾ, ਕਿਉਂ ਨਹੀਂ ਤਿਆਰ ਕੀਤਾ ਗਿਆ? ਕਿਸ ਕਿੱਥੇ ਕਮੀ ਕਿੱਥੇ ਆ ਰਹੀ ਹੈ?
ਸਾਡਾ ਢਾਂਚਾ ਬਣ ਗਿਆ ਜੀ, ਵਰਕਿੰਗ ਕਮੇਟੀ ਸਾਡੀ ਬਣ ਗਈ ਹੈ, ਆਫਿਸ ਬੈਰੀਅਰ ਜਿਹੜੇ ਸਾਡੇ ਬਣ ਗਏ ਹੈ, ਜ਼ਿਲ੍ਹਾ ਕਮੇਟੀਆਂ ਜਿਹੜੀਆਂ ਸਾਡੀਆਂ ਰਹਿ ਗਈਆਂ, ਕੁਝ ਜ਼ਿਲ੍ਹਿਆਂ ਦੇ ਵਿੱਚ ਜ਼ਿਲ੍ਹਾ ਕਮੇਟੀਆਂ ਬਣ ਗਈਆਂ ਔਰ ਪੰਦਰਾਂ ਤਰੀਕ ਤੋਂ ਪਹਿਲਾਂ ਪਹਿਲਾਂ ਅਸੀਂ ਸਾਰੀਆਂ ਪੰਜਾਬ ਦੀਆਂ ਜ਼ਿਲ੍ਹਾ ਕਮੇਟੀਆਂ ਵੀ ਕੰਪਲੀਟ ਕਰ ਰਹੇ ਹਾਂ ਜੀ। ਤੇ ਸਾਡਾ ਢਾਂਚਾ ਬਣ ਰਿਹਾ ਆਲਰੇਡੀ, ਬਣ ਗਿਆ ਜੀ, ਆਲਰੇਡੀ ਬਣ ਨਹੀਂ ਰਿਹਾ, ਬਣ ਗਿਆ ਹੈ ਜੀ।
ਤੇ ਫਿਰ ਦੋ ਹਜ਼ਾਰ ਸਤਾਈ ਦੀ ਚੋਣਾਂ ਦੇ ਵਿੱਚ ਪ੍ਰੋਪਰ ਉਤਰੇਗੀ ਪਾਰਟੀ?
ਬਿਲਕੁਲ ਉਤਰਾਂਗੇ ਜੀ, ਬਿਲਕੁਲ ਉਤਰਾਂਗੇ।
ਤੇ ਇੱਕ ਗੱਲ ਤੁਹਾਡੇ ਕੋਲ ਆਖਰੀ ਸਵਾਲ ਲਵਾਂਗਾ ਕਿ ਜਿਵੇਂ ਚਾਰ ਸਾਲ ਹੁਣ ਬੀਤ ਗਏ ਨੇ, ਚਾਰ ਸਾਲਾਂ ਦੇ ਵਿੱਚ ਤੁਸੀਂ ਇਸ ਪਾਰਟੀ ਨੂੰ ਕਿੰਨੇ ਨੰਬਰ ਦੇਣਾ ਚਾਹੋਗੇ, ਜਾਂ ਫਿਰ ਜਾਂ ਜਿਹੜਾ ਸਾਲ ਰਹਿ ਗਿਆ ਉਹਨੂੰ ਕਿੱਧਰ ਦੇਖ ਰਹੇ ਹੋ, ਜਿਸ ਤਰ੍ਹਾਂ ਦੀ ਲਾਅ ਐਂਡ ਆਰਡਰ ਹੈਗੀ?
ਦੇਖੋ, ਲਾਅ ਐਂਡ ਆਰਡਰ ਜਿਹੜਾ ਹੈਗਾ ਉਹ ਤਾਂ ਚਰਮਰਾਇਆ ਹੋਇਆ। ਇੱਕ ਅੰਕੜੇ ਦੇ ਮੁਤਾਬਕ ਪੰਜਾਬ ਦੇ ਵਿੱਚ ਪੰਜ ਸੌ ਦੇ ਕਰੀਬ ਗੈਂਗਸ ਗਰੁੱਪ ਜਿਹੜੇ ਆ ਉਹ ਚੱਲ ਰਹੇ ਆ ਜੀ ਇਸ ਵਕਤ, ਤੇ ਪੱਚੀ ਸੌ ਤੋਂ ਲੈ ਕੇ ਤਿੰਨ ਹਜ਼ਾਰ ਦੇ ਕਰੀਬ ਸਾਡਾ ਨੌਜਵਾਨ ਜਿਹੜਾ ਹੈ ਉਹ ਇਸ ਤਰ੍ਹਾਂ ਦੀਆਂ ਗਤੀਵਿਧੀਆਂ ਦੇ ਨਾਲ ਜੁੜਿਆ ਹੋਇਆ ਹੈ ਔਰ ਇਹ ਪੰਜਾਬ ਲਈ ਬਰਬਾਦੀ ਦੇ ਸੰਕੇਤ ਹੈ। ਔਰ ਇਹ ਜਿਹੜਾ ਗੈਂਗਸਟਰਵਾਦ ਪੰਜਾਬ ਦੇ ਵਿੱਚ ਪੈਦਾ ਹੋਇਆ, ਇਹ ਸਰਕਾਰੀ ਸਰਪ੍ਰਸਤੀ ਹੇਠ ਹੋਇਆ। ਸਿਆਸੀ ਪਾਰਟੀਆਂ ਜਿਹੜੀਆਂ ਇਸ ਗੈਂਗਾਵਾਸ ਗੈਂਗਸਟਰਵਾਦ ਨੂੰ ਉਭਾਰਨ ਦੇ ਵਿੱਚ ਬਹੁਤ ਵੱਡਾ ਜਿਹੜਾ ਇਹਨਾਂ ਨੇ ਰੋਲ ਅਦਾ ਕੀਤਾ ਹੈ। ਪੰਜਾਬ ਦਾ ਕਚੂਮਰ ਕੱਢਣ ਦੇ ਵਿੱਚ ਇਹਨਾਂ ਸਿਆਸੀ ਪਾਰਟੀਆਂ ਨੇ ਬਹੁਤ ਵੱਡਾ ਆਪਣਾ ਜਿਹੜਾ ਰੋਲ ਅਦਾ ਕੀਤਾ ਹੈ। ਡਰੱਗਸ ਦਾ ਜਿਹੜਾ ਕਾਰੋਬਾਰ ਹੈ ਇਹ ਵੀ ਸਿਆਸੀ ਸਰਪ੍ਰਸਤੀ ਹੇਠ ਹੋਇਆ। ਸਾਰੇ ਪੰਜਾਬੀਆਂ ਨੂੰ ਹੁਣ ਤਾਂ ਪਤਾ ਲੱਗ ਗਿਆ, ਜੱਗ ਜ਼ਾਹਰ ਹੋ ਚੁੱਕਿਆ। ਅੱਜ ਡਰੱਗ ਨੇ ਪੰਜਾਬ ਦਾ ਕਚੂਮਰ ਕੱਢ ਦਿੱਤਾ ਹੈ, ਗੈਂਗਸਟਰਵਾਦ ਨੇ ਪੰਜਾਬ ਦਾ ਕਚੂਮਰ ਕੱਢ ਦਿੱਤਾ ਹੈ। ਡਰੱਗ ਔਰ ਗੈਂਗਸਟਰਵਾਦ ਦੋਵੇਂ ਇੱਕ ਦੂਸਰੇ ਦੇ ਪੂਰਕ ਨੇ ਔਰ ਦੋਨਾਂ ਨੂੰ ਹੀ ਪੈਦਾ ਕਰਨ ਦੇ ਵਿੱਚ ਪਿਛਲੀਆਂ ਸਰਕਾਰਾਂ ਤੇ ਮੌਜੂਦਾ ਸਰਕਾਰ ਜ਼ਿੰਮੇਵਾਰ ਹੈ। ਮੌਜੂਦਾ ਸਰਕਾਰ ਕਾਬੂ ਵੀ ਨਹੀਂ ਕਰ ਰਹੀ ਤੇ ਪਿਛਲੀਆਂ ਸਰਕਾਰਾਂ ਜਿਹੜੀਆਂ ਉਹ ਜ਼ਿੰਮੇਵਾਰ ਹੈ ਪੈਦਾ ਕਰਨ ਦੇ ਵਿੱਚ।
ਬਾਦਲਾਂ ਦਾ ਕਮਬੈਕ ਹੋ ਸਕਦਾ ਇਸ ਦੇ ਵਿੱਚ?
ਉਹ ਮੈਨੂੰ ਤਾਂ ਰਾਮੂਵਾਲੀਆ ਸਾਹਿਬ ਦੀ ਗੱਲ ਚੇਤੇ ਆਉਂਦੀ ਹੈ ਵੀ ਖੁਸਰਿਆਂ ਘਰੇ ਮੁੰਡਾ ਹੋ ਸਕਦਾ, ਮੁਸ਼ਕਲ ਲੱਗਦਾ ਜੀ।
ਠੀਕ। ਸੋ ਇਹ ਸਨ ਸਾਡੇ ਨਾਲ giani harpreet singh ਜੀ, ਜਿਨ੍ਹਾਂ ਨੇ ਸਾਰੀਆਂ ਗੱਲਾਂ ਦਾ ਜਵਾਬ ਦਿੱਤਾ। ਤੇ